ਸਭ ਕੁਝ ਖਤਮ ਹੋ ਚੁੱਕਾ। ਧਰਤੀ ਦੀ ਸਰਵਨਾਸ਼ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਦੇਖੋ, ਪਹਿਲੇ ਇਸ ਧਰਤੀ ਦਾ ਇਨਸਾਨ ਕਿਸੇ ਕੀੜੇ ਪਤੰਗੇ ਨੂੰ ਵੀ ਵੱਟਾ ਨਹੀਂ ਮਾਰਦਾ ਸੀਗਾ, ਅੱਜ ਬੱਚੇ ਨੂੰ ਮਾਰ ਕੇ ਰੋਡ ਤੇ ਸੁੱਟ ਰਿਹਾ ਵਾ। ਇਸ ਲਈ ਧਰਤੀ ਦਾ ਸਰਵਨਾਸ਼ ਬਹੁਤ ਜ਼ਰੂਰੀ ਹੈ।
ਜੋ ਵੀ ਕਲਯੁਗ ਮਾਂ ਪਿਓ ਹੋਊਗਾ, ਇਸ ਬੱਚੇ ਦਾ ਮਾਂ ਪਿਓ ਹੋਊਗਾ ਜਾਂ ਕੋਈ ਵੀ ਸ਼ਖਸ ਇਹਨੂੰ ਇੱਥੇ ਮੰਦਿਰ ਦੇ ਬਾਹਰ ਸੱਟ ਕੇ ਗਿਆ ਹੈਗਾ, ਅਸੀਂ ਪੁਰਜੋਰ ਮੰਗ ਕਰਾਂਗੇ ਸਰਕਾਰ ਦੇ ਅੱਗੇ ਤੇ ਪੁਲਿਸ ਪ੍ਰਸ਼ਾਸਨ ਦੇ ਇਦਾਂ ਦੇ ਬੰਦੇ ਨੂੰ ਨਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਲਯੁਗ ਦਾ ਅੰਤ ਹੋਣਾ ਬਹੁਤ ਜ਼ਰੂਰੀ ਆ। ਬੱਚੀਆਂ ਦੇ ਬਲਾਤਕਾਰ ਹੋ ਰਹੇ ਆ, ਬੱਚਿਆਂ ਨੂੰ ਰੋਡ ਤੇ ਸਿੱਟਿਆ ਜਾ ਰਿਹਾ ਮਾਰ ਕੇ, ਕੂੜੇ ਸਿੱਟਿਆ ਜਾ ਰਿਹਾ ਵਾ, ਸ਼ਰੇਆਮ ਬੰਦੇ ਵੱਢੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ। ਕਲਯੁਗ ਆਪਣੀ ਚਰਮ ਸੀਮਾ ਤੇ ਆ। ਹੁਣ ਪਰਮਾਤਮਾ ਅੱਗੇ ਅਰਦਾਸ ਹੈ, ਇਸ ਕਲਯੁਗ ਦਾ ਅੰਤ ਕਰ ਦੇਣਾ ਚਾਹੀਦਾ, ਦੁਬਾਰਾ ਸਤਯੁਗ ਆਵੇ।
ਮਾਪੇ ਨੂੰ ਫਾਂਸੀ ਸਜ਼ਾ ਮਿਲੇ, ਇਸ ਤੋਂ ਛੋਟੀ ਸਜ਼ਾ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਇਹ ਦਰਦਨਾਕ ਹਾਦਸਾ ਹਾਦਸਾ ਹੀ ਹੈ, ਕਿਉਂਕਿ ਜਦੋਂ ਇੱਥੋਂ ਲੰਘ ਰਹੇ ਸੀ, ਦੇਖਿਆ ਬੱਚੇ ਦੀ ਜੋ ਹਾਲਤ ਵੀ ਦੇਖੀ ਨਾ, ਤੇ ਉਹ ਮਤਲਬ ਦੇਖੀ ਨਹੀਂ ਜਾ ਰਹੀ ਸੀ, ਇੰਨੀ ਦਯਨੀय ਮਤਲਬ ਹਾਲਤ ਹੋਈ ਪਈ ਸੀ ਬੱਚੇ ਦੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕਿੰਨਾ ਕਲਯੁਗ ਆ ਚੁੱਕਾ ਹੋਇਆ ਵੈ, ਜਦੋਂ ਬੱਚੇ ਦੇ ਕਈਆਂ ਦੇ ਬੱਚੇ ਨਹੀਂ ਹੁੰਦੇ ਤਾਂ ਮੁਰਾਦਾਂ ਮੰਗਦੇ ਨੇ, ਜਿਨ੍ਹਾਂ ਦੇ ਬੱਚੇ ਹੁੰਦੇ ਨੇ ਜਦੋਂ ਮਰ ਜਾਂਦੇ ਨੇ, ਨਵ ਜਨਮੇ ਬੱਚੇ ਉਹ ਮੰਦਰਾਂ ਦੇ ਬਾਹਰ ਸੱਟ ਕੇ ਚਲੇ ਜਾਂਦੇ ਨੇ। ਐਸਾ ਇੱਕ ਮਾਮਲਾ ਤਾਜਪੁਰ ਉਹ ਸ਼ਨੀ ਮੰਦਿਰ ਦੇ ਸਾਹਮਣੇ ਆਇਆ ਹੈ। ਪ੍ਰਧਾਨ ਮੁਕੇਸ਼ ਖੁਰਾਨਾ ਮੌਜੂਦ ਹੈ। ਇਸ ਦਰਾਂ ਦੇ ਉੱਤੇ ਉਹ ਮਰਿਆ ਹੋਇਆ ਬੱਚਾ ਰੱਖ ਕੇ ਗਏ ਸੀ। ਇਨਸਾਨੀ ਬੱਚਾ ਸੀਗਾ ਉਹ, ਇਨਸਾਨੀ ਬੱਚਾ। ਖੁਰਾਨਾ ਜੀ, ਕਿੱਥੇ ਚਲੀ ਗਈ ਇਨਸਾਨੀਅਤ?
ਕਲਯੁਗ 'ਚ ਇਨਸਾਨੀਅਤ ਖਤਮ ਹੋ ਚੁੱਕੀ, ਸਾਰੇ ਰਾਖਸ਼ ਭੂਤਾਂ ਤੁਰੀਆਂ ਫਿਰਦੀਆਂ ਰੋਡਾਂ ਦੇ ਉੱਤੇ। ਮੈਂ ਪਰਮਾਤਮਾ ਅੱਗੇ ਇੱਕੋ ਹੀ ਅਰਦਾਸ ਕਰਦਾ ਕਿ ਇਸ ਧਰਤੀ ਦਾ ਸਰਵਨਾਸ਼ ਕਰ ਦੇ। ਇਸ ਧਰਤੀ ਤੇ ਹੁਣ ਰਹਿਣ ਜੋਗਾ ਕੋਈ ਨਹੀਂ ਹੈਗਾ, ਕੋਈ ਆਵਾਜ਼ ਚੱਕਣ ਵਾਲਾ ਨਹੀਂ, ਕੋਈ ਬੋਲਣ ਵਾਲਾ ਨਹੀਂ, ਸਭ ਕੁਝ ਖਤਮ ਹੋ ਚੁੱਕਾ। ਧਰਤੀ ਦੀ ਸਰਵਨਾਸ਼ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਦੇਖੋ, ਪਹਿਲੇ ਇਸ ਧਰਤੀ ਦਾ ਇਨਸਾਨ ਕਿਸੇ ਕੀੜੇ ਪਤੰਗੇ ਨੂੰ ਵੀ ਵੱਟਾ ਨਹੀਂ ਮਾਰਦਾ ਸੀਗਾ, ਅੱਜ ਬੱਚੇ ਨੂੰ ਮਾਰ ਕੇ ਰੋਡ ਤੇ ਸੁੱਟ ਰਿਹਾ ਵਾ। ਇਸ ਲਈ ਧਰਤੀ ਦਾ ਸਰਵਨਾਸ਼ ਬਹੁਤ ਜ਼ਰੂਰੀ ਹੈ।
ਬੱਚੇ 'ਚ ਪ੍ਰਾਣ ਸੀਗੇ ਕਿ ਨਹੀਂ ਸੀਗੇ?
ਜਦੋਂ ਅਸੀਂ ਚੈੱਕ ਕੀਤਾ ਉਦੋਂ ਨਹੀਂ ਸੀਗੇ।
ਪ੍ਰਾਣ ਕਿੰਨੀ ਦੇਰ ਤੱਕ ਇੱਥੇ ਪਿਆ ਰਿਹਾ?
ਸਾਨੂੰ ਤਾਂ ਹੁਣੇ ਪਤਾ ਲੱਗਿਆ ਇੱਕ ਘੰਟਾ ਪਹਿਲੇ ਤਕਰੀਬਨ। ਅਸੀਂ ਦੇਖਿਆ ਖੋਲ ਕੇ, ਮੁੰਡੇ ਨੇ ਖੋਲਿਆ ਕਿ ਵਿੱਚ ਕੱਪੜੇ ਪਏ ਆ, ਕਿਸੇ ਨੂੰ ਦੇ ਦਿੰਦੇ ਹਾਂ। ਜਦੋਂ ਕੱਪੜਾ ਖੋਲਿਆ, ਪਹਿਲੇ ਬੋਰਾ ਖੋਲਿਆ, ਫਿਰ ਕੱਪੜਾ ਖੋਲਿਆ, ਵਿੱਚ ਬੱਚਾ ਸੀਗਾ।
ਇਹ ਫਿਰ ਗਲਤ ਕੰਮਾਂ ਦਾ ਨਤੀਜਾ ਹੋਣਾ, ਬੱਚਾ ਇੱਥੇ ਰੱਖ ਕੇ ਕਿ ਪਤਾ ਨਾ ਲੱਗੇ, ਇਹੀ ਹਿਸਾਬ ਹੋਏਗਾ।
ਦੇਖੋ, ਇਹ ਤਾਂ ਹੁਣ ਜਿਹੜਾ ਵਿਸ਼ਾ ਵਾ ਤੁਹਾਡਾ, ਤੁਸੀਂ ਕਹਿ ਰਹੇ ਹੋ ਗਲਤ ਸੀ, ਇਹ ਤਾਂ ਹੁਣ ਜਦੋਂ ਪੁਲਿਸ ਜਾਊਗੀ ਉੱਥੇ ਤੱਕ ਪਤਾ ਲੱਗੂਗਾ ਤਾਂ ਹੀ ਹੈ ਕਿ ਇਹ ਕੌਣ ਸੀ, ਕਿਹਨੇ ਕੀਤਾ, ਕਿਉਂ ਕੀਤਾ। ਪਰ ਮੈਂ ਤਾਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਸਭ ਕੁਝ ਖਤਮ ਹੋ ਚੁੱਕਾ ਧਰਤੀ ਦੇ ਉੱਤੇ, ਇਨਸਾਨ ਨਾਮ ਦਾ ਕੋਈ ਜੀਵ ਨਹੀਂ ਰਹਿ ਰਿਹਾ ਇੱਥੇ, ਸਾਰੇ ਰਾਖਸ਼ ਭੂਤਾਂ ਰਹਿ ਰਹੇ ਨੇ, ਕਿਸੇ ਨੂੰ ਕੋਈ ਮਤਲਬ ਨਹੀਂ। ਜਿਹੜਾ ਹੁਣ ਇਨਸਾਨ ਆਪਣੇ ਬੱਚੇ ਮਾਰ ਕੇ ਰੋਡਾਂ ਤੇ ਸਿੱਟਣ ਲੱਗ ਗਿਆ, ਉਸ ਤੋਂ ਵੱਧ ਕੀ ਹੋ ਸਕਦਾ?
ਕਿੰਨੇ ਸਮੇਂ ਤੋਂ ਪਿਆ ਰਿਹਾ ਖੁਰਾਨਾ ਜੀ?
ਸਾਨੂੰ ਇਹ ਹੁਣ ਇੱਕ ਘੰਟਾ ਪਹਿਲੇ ਪਤਾ ਲੱਗਾ ਜੀ, ਉਦੋਂ ਦੇਖਿਆ, ਪਰ ਅਸੀਂ ਪੁਲਿਸ ਪੌਣੇ ਘੰਟੇ ਬਾਅਦ ਆਈ ਹੈ ਫੋਨ ਕਰਨ ਤੋਂ ਬਾਅਦ।
ਪੁਲਿਸ?
ਬੱਚਾ ਅਸੀਂ ਚੱਕ ਕੇ ਉਹ ਸਾਹਮਣੇ ਰੱਖਿਆ, ਫਿਰ ਉਹਨੂੰ ਬਰਫ਼ ਤੇ ਰੱਖਿਆ ਟਰੇ ਦੇ ਵਿੱਚ।
ਇਨਸਾਨੀ ਬੱਚਾ ਏਦਾਂ ਪਿਆ ਰਵੇ, ਕੀ ਫਾਇਦਾ ਫਿਰ? ਇਨਸਾਨੀ ਬੱਚੇ ਦੀ ਕਦਰ ਨਹੀਂ ਤਾਂ ਬੰਦੇ ਦਾ ਕੀ ਕਦਰ ਹੋਊਗੀ?
ਪਹਿਲਾਂ ਤਾਂ ਮੈਂ ਉਹ ਮਾਂ ਪਿਓ ਨੂੰ ਲਾਹਨਤਾਂ ਦਊਂਗਾ ਜਿਸ ਨੇ ਇੱਥੇ ਬੱਚਾ ਮੰਦਰ ਦੇ ਅੰਦਰ ਜਾ ਕੇ, ਗੁਰਦੁਆਰੇ ਦੇ ਅੰਦਰ, ਤੁਸੀਂ ਤੁਹਾਡੀ ਗੱਲ ਸਹੀ ਹੈ ਵੀ ਮੰਨਤ ਮੰਗਦੇ ਆ ਵੀ ਮੈਂ ਇੱਕ ਸਾਲ ਤੱਕ ਪੂਰੇ ਭੁੱਖ ਰਹੂੰਗੀ, ਇਹ ਨਹੀਂ ਖਾਊਂਗੀ, ਉਹ ਨਹੀਂ ਖਾਊਂਗੀ, ਮਾਂ ਮੈਨੂੰ ਬੱਚਾ ਦੇ ਦੇ। ਮਗਰ ਮੰਦਰਾਂ ਦੇ ਬਾਹਰ ਇੱਦਾਂ ਦੇ ਕਲਯੁੱਗ ਦੇ ਵਿੱਚ ਬੱਚਾ ਰੱਖ ਕੇ ਜਾ ਰਹੇ ਹੈਗੇ ਆ, ਲਾਹਨਤ ਹੈ, ਲਾਹਨਤ ਹੈਗੀ ਹੈ ਇੱਦਾਂ ਦੀ ਸਰਕਾਰਾਂ ਦੇ ਉੱਪਰ ਜਿਹੜੀ ਕਹਿੰਦੇ ਹੈਗੇ ਆ ਵੀ ਅਸੀਂ ਬੱਚਿਆਂ ਵਾਸਤੇ ਇੱਦਾਂ ਦੇ ਕਾਨੂੰਨ ਬਣਾ ਰਹੇ ਹੈਗੇ ਆ, ਭਾਵੇਂ ਜਨਮ ਦਾ ਬੱਚਾ ਹੋਵੇ ਜਾਂ ਲੇਬਰ ਮਜ਼ਦੂਰ ਹੋਵੇ, ਉਹਨਾਂ ਵਾਸਤੇ ਇੰਨੇ ਇੰਨੇ ਵੱਡੇ ਕਾਨੂੰਨ ਬਣਾ ਰਹੇ, ਤਾਂ ਕਿਉਂ ਨਹੀਂ ਉਸ ਮਾਂ ਪਿਓ ਨੂੰ ਸਜ਼ਾ ਮਿਲਦੀ ਜਿਹੜੇ ਆਪਣੇ ਬੱਚਿਆਂ ਨੂੰ ਹੀ ਮਾਰ ਦਿੰਦੇ ਹੈਗੇ ਆ?
ਇਹ ਵੀਡੀਓ 'ਚ ਖੰਗਾਲੀ ਜਾਊਗੀ, ਵੀਡੀਓ ਫਿਰ ਪੁਲਿਸ ਨੂੰ ਦਿੱਤੀ ਜਾਊਗੀ।
ਹਾਂ, ਹੁਣੇ ਦਿੱਤੀ ਜਾਣੀ।
ਦਿੱਤੀ ਜਾਊਗੀ ਜੀ, ਹੁਣੀ ਅਸੀਂ ਕੈਮਰੇ ਚੈੱਕ ਕਰਾਂਗੇ ਸਾਰੇ। ਜੋ ਵੀ ਕਲਯੁੱਗ ਮਾਂ ਪਿਓ ਹੋਊਗਾ, ਇਸ ਬੱਚੇ ਦਾ ਮਾਂ ਪਿਓ ਹੋਊਗਾ ਜਾਂ ਕੋਈ ਵੀ ਸ਼ਖਸ ਇਹਨੂੰ ਇੱਥੇ ਮੰਦਰ ਦੇ ਬਾਹਰ ਸੱਟ ਕੇ ਗਿਆ ਹੈਗਾ, ਅਸੀਂ ਪੁਰਜੋਰ ਮੰਗ ਕਰਾਂਗੇ ਸਰਕਾਰ ਦੇ ਅੱਗੇ ਤੇ ਪੁਲਿਸ ਪ੍ਰਸ਼ਾਸਨ ਦੇ ਇੱਦਾਂ ਦੇ ਬੰਦੇ ਨੂੰ ਨਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਇੱਦਾਂ ਦੇ ਅੱਗੇ ਆਉਣ ਵਾਲੀ ਪੀੜ੍ਹੀਆਂ ਦੇ ਅੰਦਰ ਵੀ ਇੱਦਾਂ ਦਾ ਮੁਜਰਾ ਹੋਵੇ ਤਾਂ ਕਿ ਇੱਦਾਂ ਦੇ ਕੰਮ ਕੋਈ ਬੱਚਿਆਂ ਵਾਸਤੇ ਨਾ ਕਰ ਸਕਣ।
ਲੇਕਿਨ ਇਹ ਗੱਲ ਦੇਖੀ ਜਾਂਦੀ, ਕੂੜਿਆਂ ਢੇਰ ਦੇ ਵਿੱਚ ਨਵੇਂ ਜਨਮੇ ਬੱਚੇ ਮਿਲਦੇ ਨੇ, ਕੁੱਤੇ ਨੋਚਦੇ ਬੱਚੇ ਮਿਲਦੇ ਨੇ, ਲੇਕਿਨ ਪ੍ਰਭੂ ਦੇ ਚਰਨਾਂ ਦੇ ਵਿੱਚ ਚਲੋ ਇਹ ਬੱਚਾ ਤਾਂ ਬਚ ਗਿਆ, ਕੁੱਤਿਆਂ ਨੋਚਿਆ ਨਹੀਂ ਗਿਆ, ਕਿਸੇ ਜਾਨਵਰ ਨੇ ਨੋਚਿਆ, ਪ੍ਰਭੂ ਦੇ ਚਰਨਾਂ 'ਚ ਮਰਿਆ ਹੋਇਆ ਬੱਚਾ ਰੱਖ ਕੇ ਇਨਸਾਨੀਅਤ ਖਤਮ ਹੋ ਗਈ ਹੈ। ਮੈਂ ਆਪ ਸੋਚਦਾ ਕਿ ਇਨਸਾਨੀਅਤ ਖਤਮ ਹੋ ਚੁੱਕੀ ਆ, ਅੱਜ ਕੱਲ੍ਹ ਬੰਦਾ ਬੰਦੇ ਦਾ ਵੈਰੀ ਹੋਇਆ ਪਿਆ ਵਾ।
ਤੁਹਾਨੂੰ ਇਹੀ ਗੱਲ ਕਹਿ ਕੇ, ਕਲਯੁੱਗ ਦਾ ਅੰਤ ਹੋਣਾ ਬਹੁਤ ਜ਼ਰੂਰੀ ਆ। ਬੱਚਿਆਂ ਦੇ ਬਲਾਤਕਾਰ ਹੋ ਰਹੇ ਆ, ਬੱਚਿਆਂ ਨੂੰ ਰੋਡ ਤੇ ਸਿੱਟਿਆ ਜਾ ਰਿਹਾ ਮਾਰ ਕੇ, ਕੂੜੇ ਸਿੱਟਿਆ ਜਾ ਰਿਹਾ ਵਾ, ਸ਼ਰੇਆਮ ਬੰਦੇ ਵੱਢੇ ਜਾ ਰਹੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ। ਕਲਯੁੱਗ ਆਪਣੀ ਚਰਮ ਸੀਮਾ ਤੇ ਆ। ਹੁਣ ਪਰਮਾਤਮਾ ਅੱਗੇ ਅਰਦਾਸ ਹੈ, ਇਸ ਕਲਯੁੱਗ ਦਾ ਅੰਤ ਕਰ ਦੇਣਾ ਚਾਹੀਦਾ, ਦੁਬਾਰਾ ਸਤਯੁੱਗ ਆਵੇ। ਕਲਯੁੱਗ ਦੇ ਵਿੱਚ ਕੋਈ ਇਨਸਾਨ ਕਿਸੇ ਦਾ ਵੀ ਹੈ ਨਹੀਂ।
ਤੁਸੀਂ ਕੋਲ ਹੀ ਸੀਗੇ?
ਨਹੀਂ, ਮੈਂ ਹੁਣ ਬਾਅਦ ਚ ਆਇਆ, ਫੋਨ ਕੀਤਾ ਤਾਂ ਪਤਾ ਲੱਗਿਆ।
ਹਾਂਜੀ।
ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਇੱਕ ਪਹਿਲਾਂ ਤਾਂ ਚਲੋ ਸੁਣਿਆ ਸੀ ਵੀ ਕੂੜਿਆਂ 'ਤੇ ਜਾਂ ਖਾਲੀ ਥਾਂ, ਖਾਲੀ ਜਗ੍ਹਾ ਦੇ ਉੱਤੇ ਬੱਚਿਆਂ ਨੂੰ ਮਾਰ ਕੇ ਸਿੱਟ ਜਾਂਦੇ ਸੀ, ਪਰ ਅੱਜ ਮੰਦਿਰ ਦੀਆਂ ਪੌੜੀਆਂ ਦੇ ਉੱਤੇ ਹੀ ਰੱਖ ਕੇ ਚਲਾ ਜਾਵੇ, ਇਸ ਤੋਂ ਵੱਡਾ ਘੋਰ ਕਲਯੁੱਗ ਕੀ ਹੋਊਗਾ? ਪਰ
ਐਸੇ ਮਾਪਿਆਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਹੈ?
ਮੈਂ ਤਾਂ ਇਹੀ ਮੰਗ ਕਰਾਂਗਾ ਕਿ ਮਾਂ ਪਿਓ ਨੂੰ ਫਾਂਸੀ ਸਜ਼ਾ ਮਿਲੇ, ਇਸ ਤੋਂ ਛੋਟੀ ਸਜ਼ਾ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਇਹ ਦਰਦਨਾਕ ਹਾਦਸਾ ਹਾਦਸਾ ਹੀ ਹੈ, ਕਿਉਂਕਿ ਜਦੋਂ ਇੱਥੋਂ ਲੰਘ ਰਹੇ ਸੀ ਦੇਖਿਆ ਬੱਚੇ ਦੀ ਜੋ ਹਾਲਤ ਵੀ ਦੇਖੀ ਨਾ, ਤੇ ਉਹ ਮਤਲਬ ਦੇਖ ਹੀ ਨਹੀਂ ਜਾ ਰਹੀ ਸੀ, ਇੰਨੀ ਦਯਨੀय ਮਤਲਬ ਹਾਲਤ ਹੋਈ ਪਈ ਸੀ ਬੱਚੇ ਦੀ। ਕਿਉਂਕਿ ਬੱਚੇ ਨੂੰ ਤਾਂ ਹਰ ਇੱਕ ਮਾਤਾ ਪਿਤਾ ਤਰਸਦੇ ਨੇ ਕਿ ਮਤਲਬ ਕਿ ਔਲਾਦ ਹੋਵੇ, ਉਸ ਲਈ ਪਤਾ ਨਹੀਂ ਕਿੰਨੇ ਪੂਜਾ ਪਾਠ ਹੋਰ ਅਨੇਕਾਂ ਹੀ ਮਤਲਬ ਕਿ ਜਪ ਤਪ ਸਾਰੇ ਕੀਤੇ ਜਾਂਦੇ ਨੇ, ਮੰਦਰ, ਗੁਰਦੁਆਰੇ, ਮਸਜਿਦ, ਕੋਈ ਧਾਰਮਿਕ ਸਥਾਨ ਨਹੀਂ ਛੱਡੀ ਜਾਂਦੀ ਹੈ, ਸਾਰੇ ਥਾਂ 'ਤੇ ਜਾ ਕੇ ਬੱਚੇ ਦੀ ਮੰਗ ਕਰਦੇ ਆ। ਪਰ ਜਿਹੜਾ ਇੱਕ ਮੰਦਰ ਦੇ ਬਾਹਰ ਆ ਕੇ ਇੰਨਾ ਘਿਨਾਉਣਾ ਕੰਮ ਕੀਤਾ ਗਿਆ, ਜਿਸ ਵੀ ਸ਼ਖਸ ਨੇ ਕੀਤਾ, ਮੈਂ ਪਾਰਟੀ ਦਾ ਨੁਮਾਇੰਦਾ ਹੋਣ ਦੇ ਬਾਵਜੂਦ ਵੀ ਮੈਂ ਇਹੀ ਬੇਨਤੀ ਕਰਾਂਗਾ ਇਹੋ ਜਿਹੇ ਬੰਦੇ ਨੂੰ ਫਾਂਸੀ ਤੋਂ ਥੱਲੇ ਕੋਈ ਸਜ਼ਾ ਨਾ ਹੋਵੇ।
ਸੈਰੋਕੇਸੀ ਕਰਾਈ ਜਾਂਦੀਆਂ ਨੇ, ਬੱਚੇ ਰਖਾਏ ਜਾਂਦੇ ਨੇ, ਬੱਚੇ ਪਾਣ ਦੇ ਸੈਰੋਕੇਸੀ ਤੱਕ ਕਰਾਈਆਂ ਜਾਂਦੀਆਂ ਨੇ, ਸ਼ੁਕਰਾਣੂ ਤੱਕ ਰਖਾਏ ਜਾਂਦੇ ਨੇ ਤੇ ਮੰਦਿਰਾਂ ਦੇ ਵਿੱਚ ਦੁਆਵਾਂ ਮੰਗੀਆਂ ਜਾਂਦੀਆਂ, ਕਈ ਐਸੀ ਥਾਵਾਂ ਹੈਗੀਆਂ ਜਿੱਥੇ ਫਲ ਦਿੱਤੇ ਜਾਂਦੇ ਨੇ, ਲੇਕਿਨ ਇਹ ਬੱਚੇ ਜਿਨ੍ਹਾਂ ਨੂੰ ਔਲਾਦ ਬਖਸ਼ੀ ਜਾਂਦੀ ਉਹ ਇੱਦਾਂ ਦਿੱਤ ਕਰਨਗੇ।
ਇਹਦੇ ਵਿੱਚ ਨਾ ਦੋ ਪੱਖ ਆ ਸਕਦੇ ਆ। ਇੱਕ ਜਾਂ ਤਾਂ ਹੈ ਵੀ ਮਾਂ ਪਿਓ ਨੇ ਨਜਾਇਜ਼ ਬੱਚਾ ਪੈਦਾ ਹੋਇਆ ਤਾਂ ਲਾ ਕੇ ਸਿੱਟ ਗਏ, ਜਾਂ ਦੂਸਰਾ ਹੋ ਸਕਦਾ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਕਿਸੇ ਦਾ ਬੱਚਾ ਚੱਕ ਕੇ ਉਹਨੂੰ ਮਤਲਬ ਉਹਦੇ ਨਾਲ ਬਦਲਾ ਲੈਣ ਲਈ ਇੱਦਾਂ ਦਾ ਕੰਮ ਕੀਤਾ ਹੋਵੇ।
ਇਹ ਬਾਹਰਲੇ ਮੁਲਕਾਂ ਦੇ ਵਾਂਗੂ ਕਾਨੂੰਨ ਹੋਣਾ ਚਾਹੀਦਾ, ਮੌਤ ਦਾ ਬਦਲਾ ਮੌਤ, ਇਹ ਤਾਂ ਠੱਲ ਪਊਗੀ।
ਇਹ ਪੁਲਿਸ ਵੈਰੀਫਾਈ ਕਰੇਗੀ।
ਤੁਸੀਂ ਵੀ ਇੱਥੇ ਹੋ, ਮੈਂ ਵੀ ਇੱਥੇ ਹਾਂ, ਕੋਈ ਵੈਰੀਫਾਈ ਨਹੀਂ ਹੋਣਾ, ਕੁਝ ਨਹੀਂ ਹੋਣਾ, ਕਿਉਂਕਿ ਸਰਕਾਰ ਪ੍ਰਸ਼ਾਸਨ ਜਦੋਂ ਚਾ ਸਰਕਾਰ ਦਬਕਾ ਨਹੀਂ ਮਾਰਦੀ, ਪ੍ਰਸ਼ਾਸਨ ਨੂੰ ਕੋਈ ਕੰਮ ਨਹੀਂ ਹੁੰਦਾ।
ਬਿਲਕੁਲ, ਇਹ ਮੰਦਿਰ ਦੇ ਬਾਹਰ ਅਸੀਂ ਜਿੱਥੇ ਖੜੇ ਹੋਏ ਆ, ਇੱਥੇ ਨਵ ਜਨਮਿਆ ਬੱਚਾ ਮਿਲਿਆ ਜੋ ਮਰਿਆ ਹੋਇਆ ਸੀਗਾ। ਆਖਿਰ ਦੁਆਵਾਂ ਮੰਗਣ ਦਾ ਕੀ ਫਾਇਦਾ, ਉਹ ਦਰ ਮੂਹਰੇ ਜਾਣ ਦਾ ਕੀ ਫਾਇਦਾ, ਉਹ ਸੈਰੋਕੇਸੀ ਕਰਾਉਣ ਦਾ ਕੀ ਫਾਇਦਾ? ਕਿ ਬੱਚੇ ਜਦੋਂ ਅਸੀਂ ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ ਉਹ ਬੱਚਿਆਂ ਨੂੰ, ਉਹਨਾਂ ਮਾਵਾਂ ਨੂੰ ਜਾ ਕੇ ਪੁੱਛੋ ਜਿਹੜੀ ਦੁਆਵਾਂ ਮੰਗਦੀਆਂ ਨੇ। ਜਿਨ੍ਹਾਂ ਦੇ ਬੱਚੇ ਹੁੰਦੇ ਨੇ ਉਹ ਮਾਰ ਕੇ ਤੇ ਸੱਟ ਜਾਂਦੀਆਂ ਨੇ। ਨਵ ਜਨਮੇ ਬੱਚੇ, ਉਹਨਾਂ ਦੇ ਉੱਤੇ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਾਫ਼ ਡਿਮਾਂਡ ਕੀਤੀ ਜਾ ਰਹੀ ਹੈ ਕਿ ਕਲਯੁਗ ਆ ਚੁੱਕਾ ਹੋਇਆ ਹੈ, ਕਲਯੁਗ ਦੇ ਵਿੱਚ ਹੁਣ ਅੰਤ ਹੀ ਹੈਗਾ। ਜਿੱਦਾਂ ਇਹ ਬੱਚਿਆਂ ਨੂੰ ਬਾਹਰ ਰੱਖਿਆ ਜਾ ਰਿਹਾ, ਨਵਜਨਮੇ ਬੱਚਿਆਂ ਨੂੰ, ਪਰਮਾਤਮਾ ਸ਼ੁਕਰਾਨਾ ਹੈ, ਪਰਮਾਤਮਾ ਇਹ ਦਰ ਅੱਗੇ ਪਿਆ ਹੋਇਆ ਸੀਗਾ, ਕੋਈ ਕੁੱਤਿਆਂ ਨੇ ਨਹੀਂ ਖਾਦਾ, ਜੀਵਾਂ ਨੇ ਨਹੀਂ ਖਾਦਾ। ਲੇਕਿਨ ਹੁਣ ਦੇਖਦੇ ਹਾਂ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ। Ludhiana ਤੋਂ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.